ਇੰਨਾ ਸੋਹਣਾ ਮੌਸਮ ਤੇ ਇੰਨੇ ਪਿਆਰੇ ਪਿਆਰੇ ਜਿਹੜੇ ਆ ਕੁਦਰਤ ਨੇ ਆਪਣੇ ਰੰਗ ਬਖੇਰੇ ਆ। ਹੁਣ ਮੂੰਗਲੀਆਂ, ਹੁਣ ਜਿਹੜੀਆਂ ਮੂਲੀਆਂ ਆ, ਜਿੰਨੀਆਂ ਵੀ ਆਪਾਂ ਸੀਜ਼ਨ ਦੇ ਅਕੋਰਡਿੰਗ ਖਾਣੀਆਂ ਸੀ ਉਹ ਲਈਆਂ ਖਾ, ਤੇ ਜਿਹੜੀਆਂ ਮੂਲੀਆਂ ਪੱਕ ਚੁੱਕੀਆਂ ਆ ਆਪਾਂ ਵੱਟ ਤੋਂ ਨਹੀਂ ਉਹ ਪੁੱਟੀਆਂ, ਉਹ ਮੂਲੀਆਂ ਜਿਹੜੀਆਂ ਵਾ ਕਾਫੀ ਵੱਡੀਆਂ ਵੱਡੀਆਂ ਹੋ ਚੁੱਕੀਆਂ ਵਾ। ਅਜੇ ਵੀ ਇਹਨਾਂ ਨੂੰ ਆਪਾਂ ਵਰਤ ਸਕਦੇ ਹਾਂ। ਇਹ ਮੂਲੀ ਨੂੰ ਪੈ ਚੁੱਕੀ ਆ ਗੰਦਲ, ਤੇ ਮੂਲੀਆਂ ਦੇ ਨਾਲ ਦੇ ਨਾਲ ਜਿਹੜੇ ਬਹੁਤ ਵੱਡੇ ਹੋ ਚੁੱਕੇ ਆ ਬੂਟੇ, ਉਹਨਾਂ ਨੂੰ ਫੁੱਲ ਪੈ ਚੁੱਕੇ ਆ, ਤੇ ਇਹਨਾਂ ਫੁੱਲਾਂ ਤੋਂ ਹੀ ਹੁਣ ਛੋਟੇ ਛੋਟੇ ਜਿਹੜੇ ਆ ਇਹਨਾਂ ਦੇ ਫਲ ਵੀ ਪੈਣ ਲੱਗ ਗਏ ਨੇ, ਯਾਨੀ ਕਿ ਇਹਨਾਂ ਦੇ ਬੀਜ ਇਹਨਾਂ ਮੂੰਗਰਿਆਂ ਦੇ ਵਿੱਚੋਂ ਨਿਕਲਣੇ ਨੇ। ਇਹਨਾਂ ਮੂੰਗਰਿਆਂ ਦਾ ਵੀ ਆਪਾਂ ਜਿਹੜਾ ਆ ਇਸਤੇਮਾਲ ਕਰਨਾ ਆ। ਹੁਣ ਇਹਨਾਂ ਦੀ ਭੁਰਜੀ ਬਣਾ ਕੇ, ਸਬਜ਼ੀ ਬਣਾ ਕੇ ਖਾਵਾਂਗੇ ਜਦੋਂ ਵੀ ਥੋੜ੍ਹੇ ਜਿਹੇ ਬਣਾਉਣ ਦੇ ਯੋਗ ਹੋ ਜਾਣਗੇ। ਵੈਸੇ ਜਿੰਨੀ ਵੀ ਸਿਫਤ ਕੀਤੀ ਜਾਵੇ ਓਨੀ ਹੀ ਥੋੜ੍ਹੀ ਆ ਕੁਦਰਤ ਦੀ। ਪਹਿਲਾਂ ਆਪਾਂ ਮੂਲੀਆਂ ਖਾਂਦੇ ਸੀਗੇ, ਮੂਲੀਆਂ ਤੋਂ ਹੁਣ ਮੂੰਗਰੇ, ਤੇ ਇਹਨਾਂ ਤੋਂ ਗਾੜੀ ਬੀਜ ਤਿਆਰ ਹੋ ਜਾਣੇ ਆ। ਤੇ ਨਾਲ ਦੀ ਨਾਲ ਜਿਹੜੀ ਸਰ੍ਹੋਂ ਆ ਉਹ ਵੀ ਆਪਣੀ ਮਤਲਬ ਕਿ ਫੁੱਲ ਪੈ ਚੁੱਕੇ ਇਹਨਾਂ ਨੂੰ ਵੀ। ਤੇ ਕਮਾਦ ਆਪਣਾ ਰਹਿ ਗਿਆ ਥੋੜ੍ਹਾ ਜਿਹਾ, ਸਾਰਾ ਸਿਆਲ ਰੋਹ ਕੱਢ ਕੇ, ਤੇ ਰੋਹ ਜਿਹੜੀ ਆ ਉਹ ਆਪਾਂ ਵੀਡੀਓ ਅੱਗੇ ਵੀ ਪਾਈ ਸੀਗੀ ਕਿ ਉਹਦੇ ਵਿੱਚ ਅਦਰਕ ਤੇ ਨਾਲ ਦੀ ਨਾਲ ਸੰਤਰਿਆਂ ਦਾ ਰਸ ਮਿਲਾ ਕੇ, ਕਾਲਾ ਨਮਕ ਮਿਲਾ ਕੇ, ਲੱਸੀ ਜਾਂ ਦਹੀਂ ਦਾ ਵਿੱਚ ਇਸਤੇਮਾਲ ਕਰਕੇ ਬਣਾ ਕੇ ਤੇ ਹਫ਼ਤੇ 'ਚ ਇੱਕ ਵਾਰੀ ਸਾਰਾ ਸਿਆਲ ਆਪਾਂ ਪੀਂਦੇ ਰਹੇ ਹਾਂ। ਸਿਹਤ ਲਈ ਕਾਫੀ ਫਾਇਦੇਮੰਦ ਆ। ਇਸ ਤਰ੍ਹਾਂ ਥੋੜ੍ਹਾ ਜਿਹਾ ਕਮਾਦ ਜਿਹੜਾ ਆ ਉਹ ਬੀਜ ਲੈਣਾ ਚਾਹੀਦਾ ਹਰ ਇੱਕ ਨੂੰ। ਵੈਸੇ ਤਾਂ ਗਰਮੀਆਂ ਵਿੱਚ ਵੀ ਆਪਾਂ ਜਦੋਂ ਕੋਲਡ ਡਰਿੰਕ ਵਗੈਰਾ ਲਿਆਉਂਦੇ ਹਾਂ, ਜਦੋਂ ਵੀ ਗੈਸਟ ਆਉਂਦੇ ਨੇ ਤੇ ਉਦੋਂ ਵੀ ਆਪਾਂ ਨੂੰ ਖੇਚਲ ਤਾਂ ਹੁੰਦੀ ਹੈ ਥੋੜ੍ਹੀ ਜਿਹੀ, ਲੇਕਿਨ ਜਿੱਦਾਂ ਰੋਹ ਕੱਢ ਕੇ ਤੇ ਉਹਦਾ ਜੂਸ ਤਿਆਰ ਕਰਕੇ ਪਿਲਾਈਏ, ਅਗਲੇ ਦੀ ਸਿਹਤ ਵੀ ਠੀਕ ਤੇ ਆਪਣਾ ਬਜਟ ਵੀ ਠੀਕ। ਪਰ ਆਪਾਂ ਫਿਰ ਵੀ ਦੁਕਾਨ ਵਾਲੀਆਂ ਚੀਜ਼ਾਂ ਨੂੰ ਹੀ ਪਹਿਲ ਦਿੰਦੇ ਹਾਂ। ਜਿੰਨਾ ਵੀ ਜੁੜਿਆ ਜਾ ਸਕਦਾ ਕੁਦਰਤ ਦੇ ਨਾਲ ਜੁੜਨਾ ਚਾਹੀਦਾ ਆ। ਇਸ ਟਾਈਮ ਜਿਹੜੇ ਪੂਰੇ ਖੇਤ ਆ, ਪੀਲੇ ਰੰਗ ਦੀ ਸਰ੍ਹੋਂ ਤੇ ਹਰੇ ਭਰੇ ਖੇਤ ਕਿੰਨੇ ਵਧੀਆ ਲੱਗਦੇ ਆ ਲਹਿਰਾਉਂਦੇ ਹੋਏ। ਕਿੰਨਾ ਸੋਹਣਾ ਨਜ਼ਾਰਾ। ਕਣਕਾਂ ਜਿਹੜੀਆਂ ਵਾ ਉਹ ਵੀ ਆਪਣੇ ਸਿੱਟੇ ਪੈਣ ਦੇ ਕਰੀਬ ਆ ਚੁੱਕੀਆਂ ਵਾ। ਸਾਰਾ ਕੁਝ ਹਰਿਆ ਭਰਿਆ ਨਜ਼ਰ ਆਉਣ ਡਿਆ ਆ। ਇਹਦੀ ਪਹਿਚਾਣ ਕਰਾਉਂਦੇ ਆ, ਇਹ ਹੈਗੀ ਆ ਅੰਜੀਰ ਦੀ ਕੁਆਲਿਟੀ ਦੇ ਵਿੱਚੋਂ। ਇਹਨੂੰ ਵੀ ਕਾਫੀ ਫਲ ਪਿਆ ਆ।
ਸਾਡੇ ਲਾਗੇ ਤੇ ਕਾਫੀ ਜਿਹੜੇ ਇਹਦੇ ਬੂਟੇ ਹੈਗੇ ਆ। ਇਹ ਵੀ ਜਦੋਂ ਪੱਕ ਜਾਂਦੇ ਆ ਤੇ ਖੱਟਾ ਮਿੱਠਾ ਜਿਹਾ ਇਹਨਾਂ ਵਿੱਚੋਂ ਰਸ ਜਿਹੜਾ ਆ ਉਹ ਮਿਲਦਾ ਆ। ਅਜੇ ਹੈਗੇ ਆ ਇਹ ਕੱਚੇ ਹਰੇ ਆ। ਜਦੋਂ ਇਹਨਾਂ ਨੇ ਪੱਕਣਾ ਆ ਤੇ ਇਹਨਾਂ ਦਾ ਪਰਪਲ ਕਲਰ ਹੋ ਜਾਂਦਾ ਆ। ਤਾਸੀਰ ਇਹਨਾਂ ਦੀ ਹੁੰਦੀ ਆ ਗਰਮ। ਜਿੰਨਾ ਭੈਣ ਭਰਾਵਾਂ ਦਾ ਜਿਹੜਾ ਸਰੀਰ ਆ ਵਾਈ ਖੋਰਾ ਆ, ਉਹ ਜਿਹੜੇ ਆ ਬੜੇ ਆਰਾਮ ਦੇ ਨਾਲ ਦੋ ਜਾਂ ਤਿੰਨ ਇੱਕ ਦਿਨ ਵਿੱਚ ਖਾ ਸਕਦੇ ਆ। ਲਾਗੇ ਸਾਗੇ ਕਿਤੇ ਆਪਣੇ ਇੱਦਾਂ ਦਾ ਬੂਟਾ ਮਿਲੇ ਤੇ ਆਪਾਂ ਬੇਫਿਕਰ ਹੋ ਕੇ ਦੋ ਤੋਂ ਤਿੰਨ ਜਿਹੜੇ ਫਰੂਟ ਇਹਦੇ ਆਰਾਮ ਨਾਲ ਖਾ ਸਕਦੇ ਆ। ਅੰਜੀਰ ਦੀ ਕੁਆਲਿਟੀ ਜਿਹੜੀ ਆ ਨਾ ਕਾਫੀ ਪ੍ਰਕਾਰ ਵਿੱਚ ਪਾਈ ਜਾਂਦੀ ਆ। ਇਹ ਛੋਟੇ ਅੰਜੀਰ ਹੀ ਸਮਝ ਸਕਦੇ ਆਪਾਂ, ਖਾਣ ਵਿੱਚ ਸਵਾਦ ਹੁੰਦੇ ਆ ਅਤੇ ਸਿਹਤ ਲਈ ਬਹੁਤ ਫਾਇਦੇਮੰਦ ਆ। ਇਹੋ ਜਿਹੀਆਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਵਿੱਚ ਐਡ ਕਰਨਾ ਚਾਹੀਦਾ ਆ। ਇਹ ਛੋਟਾ ਜਿਹਾ ਫਲ ਜਿਹੜਾ ਵਾ ਪੱਕਣ 'ਤੇ ਆ ਰਿਹਾ ਆ। ਥੋੜ੍ਹਾ ਜਿਹਾ ਕਲਰ ਆਪਣਾ ਜਿਹੜਾ ਦਿਖਾ ਰਿਹਾ ਆ ਕਿ ਜਾਮਨੂ ਜਿਹੇ ਕਲਰ ਦਾ ਜਿਹੜਾ ਆ ਰੰਗ ਫੜਨ ਡਿਆ ਆ। ਹੁਣ ਆਪਾਂ ਵੇਖਦੇ ਹਾਂ ਕਿ ਬਾਕੀ ਸਬਜ਼ੀਆਂ ਕਿਵੇਂ ਦੀਆਂ ਹੋਈਆਂ ਆ, ਉਹਨਾਂ ਵੱਲ ਵੀ ਝਾਤੀ ਮਾਰਦੇ ਹਾਂ। ਲਸਣ ਦੇ ਪੱਤਿਆਂ ਦੀ ਆਪਾਂ ਜਿਹੜੀ ਆ ਇੱਕ ਚਟਨੀ ਬਣਾਵਾਂਗੇ, ਉਹ ਵੀ ਸਿਹਤ ਲਈ ਕਾਫੀ ਫਾਇਦੇਮੰਦ ਆ। ਪੱਤਾ ਗੋਭੀ ਕਿੰਨਾ ਪਿਆਰਾ ਇਹਨਾਂ ਦਾ ਜਿਹੜਾ ਨਿਕਲਣ ਦਾ ਟਾਈਮ ਆ, ਕਿੰਨੇ ਸੋਹਣੇ ਸੋਹਣੇ ਲੱਗਣ ਡੇ ਆ। ਘਰ ਦੀਆਂ ਚੀਜ਼ਾਂ ਬੀਜਣ ਦਾ ਇਹੀ ਤਾਂ ਫਾਇਦਾ ਆ, ਬਿਨਾਂ ਸਪਰੇਅ ਤੋਂ। ਮੈਂ ਅੱਜ ਆਈ ਸੀ ਸਲਗਮ ਲੈਣ ਅਤੇ ਸਲਗਮ ਖਾਣ ਦੇ ਵੀ ਕਾਫੀ ਫਾਇਦੇ ਨੇ। ਹਰ ਰੋਜ਼ ਇੱਕ ਸਲਗਮ ਖਾਣਾ ਹੀ ਚਾਹੀਦਾ ਆ, ਕੈਲਸ਼ੀਅਮ ਦੇ ਨਾਲ ਭਰਪੂਰ ਆ। ਬਾਕੀ ਇਹਦੇ ਨਾਲ ਪੇਟ ਵੀ ਕਾਫੀ ਛੇਤੀ ਸਾਫ਼ ਹੁੰਦਾ ਆ। ਸਲਗਮ ਲੈਣ ਦੇ ਨਾਲ ਨਾਲ ਆਪਣਾ ਵਲੋਗ ਵੀ ਬਣ ਚੁੱਕਾ ਆ। ਮੈਨੂੰ ਹੋਰ ਵੀ ਚੀਜ਼ਾਂ ਕਾਫੀ ਵਧੀਆ ਲੱਗੀਆਂ ਜਿਹੜੀਆਂ ਮੈਂ ਵੀਡੀਓ ਦੇ ਵਿੱਚ ਐਡ ਕੀਤੀਆਂ।
ਇਹ ਵਾਲੀ ਜਿਹੜੀ ਗੋਭੀ ਆ, ਇਹ ਤੇ ਹੈਗੀ ਆ ਵਾਈਟ ਕਲਰ ਦੀ। ਆਪਾਂ ਵੀ ਕੋਸ਼ਿਸ਼ ਕਰਨੀ ਆ ਕਿ ਜਿਹੜੀ ਪਰਪਲ ਕਲਰ ਦੀ ਗੋਭੀ ਹੁੰਦੀ ਆ, ਉਹਦਾ ਬੀਜ ਵੀ ਲਿਆ ਕੇ ਲਾਇਆ ਜਾਵੇ। ਜਿਵੇਂ ਇਹ ਫੁੱਲ ਖਿੜ ਚੁੱਕਿਆ ਆ ਤੇ ਇਹਦੇ ਬੀਜ ਬਣਨ ਦੇ ਕਰੀਬ ਨੇ। ਇਹਦਾ ਆਪਣਾ ਹੀ ਕਲਰ ਜਿਹੜਾ ਵਾ, ਇਹ ਜਾਮਨੂ ਕਲਰ ਦਾ ਹੋਣ ਡਿਆ। ਜਾਮਨੂ ਕਲਰ ਦੀ ਜਿਹੜੀ ਗੋਭੀ ਆ, ਉਹ ਵੀ ਬੜੇ ਵਧੀਆ ਲੱਗਦੀ ਆ। ਬੰਦ ਗੋਭੀ ਹੋ ਗਈ, ਫੁੱਲ ਗੋਭੀ ਹੋ ਗਈ ਤੇ ਇੱਕ ਗੋਭੀ ਹੋਰ ਆ, ਉਹਦਾ ਮੈਨੂੰ ਨਾਮ ਨਹੀਂ ਯਾਦ ਆ ਰਿਹਾ। ਉਹ ਕੱਦੂ ਦੀ ਤਰ੍ਹਾਂ ਹੁੰਦੀ ਆ ਤੇ ਉਹਦੇ ਵਿੱਚੋਂ ਹੀ ਪੱਤੇ ਨਿਕਲਦੇ ਆ। ਮੈਂ ਲਾਲਾ ਜੀ ਦਾ ਢਾਬਾ ਉਹ ਵਾਲੇ ਚੈਨਲ 'ਤੇ ਵੇਖੀ ਸੀਗੀ ਤੇ ਬੜੀ ਵਧੀਆ ਲੱਗੀ ਵੇਖਣ ਨੂੰ। ਕੋਸ਼ਿਸ਼ ਕਰਾਂਗੇ ਜੇ ਕਿਤੇ ਮਿਲੀ ਤੇ ਲੈ ਕੇ ਆਵਾਂਗੇ। ਬਾਕੀ ਮੇਥੀ ਜਿਹੜੀ ਆ, ਉਹ ਪੱਕ ਚੁੱਕੀ ਆ, ਉਹਨੂੰ ਵੀ ਕਾਫੀ ਪਿਆਰੇ ਜਿਹੜੇ ਫੁੱਲ ਪੈ ਚੁੱਕੇ ਆ। ਇਹਨੂੰ ਕਹਿੰਦੇ ਨੈਚੁਰਲ ਕਲਰ, ਪਰਮਾਤਮਾ ਵੱਲੋਂ ਦਿੱਤੇ ਗਏ। ਵਲੋਗ ਬਣਾਉਣ ਦਾ ਬਹੁਤ ਹੀ ਵਲੋਗ ਬਣਾਉਂਦਿਆਂ ਬਣਾਉਂਦਿਆਂ ਮਨ ਕਾਫੀ ਜਿਹੜਾ ਨਾ ਕਹਿੰਦੇ ਹੁੰਦੇ ਆ ਕਿ ਵਧੀਆ ਜਿਹਾ ਲੱਗਣ ਲੱਗ ਗਿਆ। ਜਦੋਂ ਆਪਾਂ ਪੈਲੀਆਂ ਵਿੱਚ ਆਏ ਹਾਂ ਤੇ ਆ ਕੇ ਸਾਰਾ ਕੁਝ ਹਰਿਆ ਭਰਿਆ ਵੇਖਿਆ, ਬੜਾ ਅਸਰ ਪੈਂਦਾ ਵਾ। ਆਪਾਂ ਜਦੋਂ ਹਰ ਵੇਲੇ ਘਰੇ ਰਹਿੰਦੇ ਹਾਂ, ਬਾਹਰ ਵੀ ਨਿਕਲ ਕੇ ਪੈਲੀਆਂ 'ਚ ਆਉਣਾ ਚਾਹੀਦਾ ਆ। ਪੈਲੀਆਂ ਵਿੱਚ ਆਉਣ ਦੇ ਨਾਲ ਖੇਤਾਂ ਵਿੱਚ ਜਿਹੜੀ ਹਰਿਆਵਲ ਆ, ਉਹ ਅੱਖਾਂ ਲਈ ਵੀ ਕਾਫੀ ਸਹੀ ਆ, ਰੋਸ਼ਨੀ ਵਧਾਉਂਦੀ ਆ। ਟਾਈਮ ਕੱਢ ਕੇ ਤੇ ਆਪਾਂ ਨੂੰ ਬਾਹਰ ਦਾ ਗੇੜਾ ਵੀ ਲਾਉਣਾ ਚਾਹੀਦਾ ਆ। ਸ਼ਾਮ ਦਾ ਟਾਈਮ ਆ ਤੇ ਹੁਣ ਆਪਾਂ ਮੁੜਦੇ ਆ ਘਰੇ ਵਾਪਸ, ਨਾਲ ਦੀ ਨਾਲ ਸਲਗਮ ਲੈ ਕੇ। ਤਿੰਨ ਸਲਗਮ ਹੀ ਕਾਫੀ ਆ, ਆਰਾਮ ਨਾਲ ਦੋ ਦਿਨ ਨਿਕਲ ਜਾਣੇ ਆ।
ਇਹ ਜਿੰਨੀ ਵੀ ਸਬਜ਼ੀ ਆ, ਇਹ ਸਾਡੇ ਖੇਤਾਂ ਦੇ ਵਿੱਚ ਲੱਗੀ ਹੋਈ ਆ ਤੇ ਚਾਚਾ ਜੀ ਹੁਣਾਂ ਨੇ ਲਾਈ ਆ ਤੇ ਮੈਂ ਕਾਫੀ ਫਾਇਦਾ ਲੈ ਲੈਂਦੀ ਆ। ਜਦੋਂ ਵੀ ਖੇਤਾਂ ਨੂੰ ਆਵਾਂ ਤੇ ਸਲਗਮ ਜਿਹੜੇ ਆ ਜ਼ਰੂਰ ਲੈ ਕੇ ਜਾਂਦੀ ਆ, ਕਿਉਂਕਿ ਮੈਨੂੰ ਖਾਣੇ ਬਹੁਤ ਚੰਗੇ ਲੱਗਦੇ ਆ।
ਸ਼ਾਮਾਂ ਪੈ ਚੁੱਕੀਆਂ ਵਾ ਤੇ ਹਲਕੀਆਂ ਹਲਕੀਆਂ ਸੂਰਜ ਦੀਆਂ ਕਿਰਨਾਂ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਵਾ ਤੇ ਆਪਾਂ ਹੁਣ ਕਰਦੇ ਹਾਂ ਘਰੇ ਵਾਪਸੀ। ਬਾਕੀ ਆਪਣੇ ਆਸ-ਪਾਸ ਵੇਖ ਕੇ ਤੇ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਲ ਕਰਿਆ ਕਰੋ ਤੇ ਵਲੋਗ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।